ਇੱਕ ਵਾਰ ਇੱਕ ਹਿਰਨ ਜੰਗਲ 'ਚ ਪਾਣੀ ਦੀ ਤਲਾਸ਼ 'ਚ ਭਟਕਦਾ ਪਿਆ ਸੀ। ਉਹਨੂੰ ਇੱਕ ਨਦੀ ਵੇਖਦੀ ਹੈ। ਉਹ ਨਦੀ ਕੋਲ ਜਾਂਦਾ ਹੈ, ਪਰ ਉਹ ਆਪਣੇ ਰਾਈਟ ਸਾਈਡ ਵੇਖਦਾ ਹੈ ਤਾਂ ਉਹਨੂੰ ਇੱਕ ਸ਼ਿਕਾਰੀ ਵੇਖਦਾ ਹੈ ਜੋ ਕਿ ਨਿਸ਼ਾਨਾ ਲਾ ਕੇ ਖੜਾ ਸੀ। ਉਹਦੀ ਲੈਫਟ ਸਾਈਡ ਤੇ ਇੱਕ ਸ਼ੇਰ ਖੜਾ ਸੀ। ਪਰ ਜਦੋਂ ਪਿੱਛੇ ਮੁੜ ਕੇ ਵੇਖਦਾ ਹੈ, ਜੰਗਲ 'ਚ ਅੱਗ ਲੱਗੀ ਹੋਈ ਸੀ ਤੇ ਉਹ ਸੋਚਦਾ ਹੈ, ਮੈਂ ਤਾਂ ਚਾਰੋਂ ਤਰਫ ਤੋਂ ਘਿਰ ਗਿਆ, ਤੇ ਉਹ ਘਬਰਾ ਜਾਂਦਾ ਹੈ। ਉਹਨੂੰ ਭੱਜਣ ਲਈ ਕੋਈ ਰਾਹ ਨਹੀਂ ਲੱਭਦਾ। ਫਿਰ ਉਹ ਸੋਚਣ ਲੱਗਦਾ ਹੈ ਕਿ ਮੈਂ ਤਾਂ ਪਾਣੀ ਪੀਣ ਆਇਆ ਸਾਂ। ਫਿਰ ਜਦੋਂ ਹੀ ਉਹ ਪਾਣੀ ਪੀਣ ਲਈ ਸਿਰ ਝੁਕਾਉਂਦਾ ਹੈ ਨਦੀ 'ਚ, ਤੇ ਫਿਰ ਉਦੋਂ ਹੀ ਬਾਰਿਸ਼ ਹੋ ਜਾਂਦੀ ਹੈ ਤੇ ਸ਼ਿਕਾਰੀ ਦਾ ਨਿਸ਼ਾਨਾ ਚੁੱਕ ਜਾਂਦਾ ਹੈ, ਸ਼ੇਰ ਨੂੰ ਜਾ ਕੇ ਵੱਜਦਾ ਹੈ। ਸ਼ੇਰ ਸ਼ਿਕਾਰੀ ਦੇ ਪਿੱਛੇ ਭੱਜਦਾ ਹੈ ਤੇ ਜਿਹੜੀ ਅੱਗ ਲੱਗੀ ਸੀ ਜੰਗਲ 'ਚ, ਉਹ ਤਾਂ ਪਾਣੀ ਦੇ ਨਾਲ, ਬਰਸਾਤ ਦੇ ਨਾਲ ਬੁਝ ਹੀ ਚੁੱਕੀ ਸੀ ਤੇ ਹਿਰਨ ਖੁਸ਼ੀ-ਖੁਸ਼ੀ ਪਾਣੀ ਪੀ ਕੇ ਤੇ ਚਲਾ ਜਾਂਦਾ ਹੈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਭਾਵੇਂ ਜਿੰਨੀ ਮਰਜ਼ੀ ਵੱਡੀ ਮੁਸੀਬਤ ਆ ਜਾਵੇ, ਪਰ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ ਤੇ ਆਪਣੇ ਟਾਰਗੇਟ ਵੱਲ ਫੋਕਸ ਕਰਨਾ ਚਾਹੀਦਾ। ਧੰਨਵਾਦ ਜੀ।